ਹਾਂਜੀ, ਸਤਿ ਸ੍ਰੀ ਅਕਾਲ ਜੀ।
ਤਾਂ ਉਹ ਸ਼ਬਦ ਵਰਤੇ ਜਾਂਦੇ ਹੈ, ਕਿਉਂਕਿ ਜੋ ਵੀ ਬੰਦਗੀ ਕਰਨ ਵਾਲਾ ਉਹ ਦੁੱਖ ਤੇ ਸੁੱਖ ਨੂੰ ਬਰਾਬਰ ਸਮਝਣਾ ਕਰਦਾ ਹੈ।
ਤੇ ਸਾਰਿਆਂ ਨੂੰ ਇੱਕ ਵਾਰ ਫੇਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੋ ਟਾਈਮ ਹੈ ਸਵੇਰ ਦਾ ਅੱਠ ਸਾਢੇ ਅੱਠ ਵਜੇ ਦਾ, ਤੇ ਆਪਾਂ ਪਹੁੰਚ ਚੁੱਕੇ ਹਾਂ ਅੱਡੇ ਤੇ।
ਸੁੱਖ ਦੁੱਖ
ਅੱਡੇ ਤੇ ਆਪਣਾ ਅਖੰਡ ਪਾਠ ਸਾਹਿਬ ਪ੍ਰਕਾਸ਼ ਨੇ ਸ਼ਹੀਦੀ ਸਭਾ ਨੂੰ ਲੈ ਕੇ, ਤੇ ਇਸ ਟਾਈਮ ਆਪਾਂ ਅੱਡੇ ਦੇ ਉੱਪਰ ਤੇ ਆਪਾਂ
ਗੁਰੂ ਤੇਗ ਬਹਾਦਰ ਪਾਤਸ਼ਾਹ ਫਰਮਾਨ ਕਰਦੇ ਆ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਕਰ ਭੈ ਨਹੀਂ ਜਾਤੈ, ਕੰਚਨ ਮਾਟੀ ਮਾਨੈ।
ਸਵੇਰੇ ਥੋੜਾ ਲੇਟ ਹੋ ਗਿਆ ਹੁਣ ਕੰਨੀ ਮਾਲ ਪਸ਼ੂ ਕਰਕੇ, ਤੇ ਹੁਣ ਆਪਾਂ ਇੱਥੇ ਨਾਲੇ ਕਰਦੇ ਹਾਂ ਬਲੌਗਿੰਗ, ਨਾਲੇ ਕਰਦੇ ਹਾਂ ਸੇਵਾ।
ਭਾਵ ਗੁਰੂ ਜਨਾਂ ਨੇ, ਭਗਤ ਜਨਾਂ ਨੇ, ਸ਼ਹੀਦਾਂ ਨੇ, ਸਾਧੂ ਸੰਤ ਮਹਾਤਮਾ ਨੇ, ਪੀਰਾਂ ਪੈਗੰਬਰਾਂ ਨੇ ਇਹਨਾਂ ਦੁੱਖ ਤੇ ਸੁੱਖ ਨੂੰ ਦੋਨਾਂ ਨੂੰ ਇੱਕ ਬਰਾਬਰ ਸਮਝਿਆ ਹੈ।
ਇੱਧਰ ਪਾਠੀ ਸਿੰਘਾਂ ਦੀ ਚਾਹ ਬਣ ਰਹੀ ਹੈ, ਮਨਪ੍ਰੀਤ ਹੋਰੀ ਬਣਾ ਰਹੇ ਨੇ। ਕਿਵੇਂ?
ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰੀ ਸਵਰਗਾਂ ਦੀ ਪੁਰੀ ਦੇ ਅੰਦਰ ਰਹਿਣਾ ਕਰਦੇ ਆ, ਤਾਂ ਵੀ ਉਹੀ ਸੁਭਾਅ ਹੈ।
ਸਤਿ ਸ਼੍ਰੀ ਅਕਾਲ ਜੀ।
ਤੇ ਅਨੰਦਪੁਰ ਨੂੰ ਛੱਡਣਾ ਪੈ ਗਿਆ, ਪਰਿਵਾਰ ਦਾ ਵਿਛੋੜਾ ਪੈ ਗਿਆ, ਤਾਂ ਵੀ ਉਹੀ ਸੁਭਾਅ ਹੈ।
ਤੇ ਇੱਧਰ ਚੱਲ ਰਿਹਾ ਬਾਈ ਸੇਵਾ ਦਾ ਕੰਮ, ਬਾਈ ਹੋਰੀ ਬਣਾ ਰਹੇ ਨੇ ਸਬਜ਼ੀ। ਠੀਕ ਹੋ?
ਕਹਿਣ ਲੱਗੇ ਕਿਤੇ ਇਕੱਲੇ ਜਾ ਕੇ ਪੈਣਾ ਕਰ ਜਾਂਦੇ ਨੇ, ਤਾਂ ਉਸ ਵੇਲੇ ਵੀ ਉਹੀ ਕਹਿਣ ਲੱਗੇ ਆਨੰਦ ਦੇ ਵਿੱਚ ਨੇ।
ਕੜੀ ਕੜੀ ਬਣ ਰਹੀ ਹੈ, ਕੜੀ। ਤੇ ਤਾਰਾ ਹਲਵਾਈ ਬਾਈ ਹੋਰੀ ਤਾਂ ਸੇਵਾ 'ਚ ਪੱਕੇ ਹੀ ਹੁੰਦੇ ਨੇ, ਤੇ ਹਲਵਾਈ ਸਾਹਿਬ ਨੂੰ ਵੀ ਤੁਸੀਂ ਜਾਣਦੇ ਹੋ, ਪਹਿਲਾਂ ਵੀਡੀਓ 'ਚ ਦੇਖਦੇ ਹੋ।
ਜੀਵਨ ਦੇ ਵਿੱਚ ਕੋਈ ਫਰਕ ਨਹੀਂ ਪੈਣਾ ਕਰਦਾ। ਕਹਿਣ ਤੋਂ ਮੁਰਾਦ ਅੱਜ ਆਪਾਂ ਉਹਨਾਂ ਮਹਾਨ ਸ਼ਹੀਦ
ਤੇ ਬਣ ਰਹੀ ਹੈਗੀ ਇੱਥੇ ਲੰਗਰ ਦੀ ਸਬਜ਼ੀ, ਅੰਮ੍ਰਿਤੀ ਬਣ ਰਹੀ ਹੈ, ਕੜੀ ਬਣ ਰਹੀ ਹੈ।
ਜੋ ਅਣਗਿਣਤ ਸ਼ਹੀਦ ਮੰਨਿਆ ਜਾਂਦਾ ਹੈ, ਜਿਹਦੇ ਅੰਦਰ ਚਾਰ ਸਾਹਿਬਜ਼ਾਦੇ ਆਉਣਾ ਕਰਦੇ ਆ, ਪੰਜ ਪਿਆਰਿਆਂ ਦੇ ਵਿੱਚੋਂ ਸਿੰਘ ਆਉਣਾ ਕਰਦੇ ਆ, ਜਿਹਦੇ ਵਿੱਚ ਮਾਤਾਵਾਂ, ਭੈਣਾਂ, ਬਜ਼ੁਰਗ, ਬੱਚੇ ਛੋਟੇ ਛੋਟੇ ਇਸ ਸ਼ਹਾਦਤ ਵਿੱਚ ਆਉਣਾ ਕਰਦੇ ਨੇ, ਜਿਹੜੇ ਆਹ ਦਿਨ ਚੱਲਦੇ ਪਏ ਨੇ।
ਤੇ ਇੱਧਰ ਆਹ ਪੈਣਾ ਸਮਾਨ ਸਾਰਾ ਇਹ 'ਚ, ਇਹ ਬੜੀ ਵਿੱਚ ਪੈਣੀ ਹੈ ਕੜੀ ਦੇ ਬਾਈ। ਤੇ ਇੱਧਰ ਚਾਵਲ ਬਣ ਰਹੇ ਨੇ।
ਆਪਾਂ ਹੁਣ ਵੇਖਣਾ ਕਰਦੇ ਆ ਸਾਰੇ ਜਾਣੇ, ਇੱਕ ਪਾਸੇ ਧੁੰਦ ਪੈਂਦੀ ਆ, ਦੂਜੇ ਪਾਸੇ ਠੰਡੀ ਹਵਾ ਚੱਲਣਾ ਕਰਦੀ ਹੈ।
ਹੋਰ ਜੀ ਗੋਰਾ ਜੀ, ਇੱਧਰ ਹੈਲੋ।
ਤੇ ਜਦੋਂ ਫਿਰ ਉਸ ਵੇਲੇ ਤਨ ਦੇ ਉੱਪਰ ਕੱਪੜਾ ਵੀ ਹੈ ਨਹੀਂ, ਤਨ ਦੇ ਉੱਪਰ ਸੁੱਖ ਸਹੂਲਤਾਂ ਛੱਡ ਕੇ ਪਿਛਲੇ ਪਾਸਿਓਂ ਬੈਰੀ ਚੜ੍ਹ ਕੇ ਆਇਆ ਹੋਇਆ, ਤਾਂ ਉਹ ਸਮਾਂ ਤਾਂ ਉਹਨਾਂ ਨੂੰ ਪਤਾ ਹੈਗਾ ਵੀ ਕੈਸਾ ਸਮਾਂ ਹੋਵੇਗਾ। ਪਰ ਆਪਾਂ ਇੱਕ ਅੱਜ ਆਪਾਂ ਉਹਨਾਂ ਦਾ ਇਹ ਧੰਨਵਾਦ ਕਰਦੇ ਹਾਂ, ਸ਼ੁਕਰਾਨਾ ਕਰਦੇ ਹਾਂ।
ਤੇ ਇੱਧਰ ਸੇਵਾ 'ਚ ਲੱਗੀ ਹੋਈ ਸੰਗਤ
ਅੱਜ ਸਾਹਿਬਜ਼ਾਦਿਆਂ ਦਾ ਆਪਾਂ ਸ਼ੁਕਰਾਨਾ ਕਰ ਰਹੇ ਹਾਂ ਵੀ ਤੁਸੀਂ ਆਪਣੇ ਕੰਧੇ ਤੇ ਇੰਨੇ ਤੀਰਾਂ ਨੂੰ ਖਾਂਦੇ ਹੋਇਆ, ਆਪਣੇ ਸਰੀਰਾਂ ਨੂੰ ਨੀਹਾਂ ਵਿੱਚ ਚਿਣਾਉਂਦਿਆਂ ਹੋਇਆਂ ਔਰ ਆਪਣੇ ਸੀਸ ਧੜਾਂ ਦੇ ਨਾਲ ਵੱਖ ਕਰਾਉਂਦਿਆਂ ਹੋਇਆਂ ਸਾਡੇ ਲਈ ਤੁਸੀਂ ਆਪਣਾ ਆਪ ਕੁਰਬਾਨ ਕਰ ਦਿੱਤਾ।
ਪੰਚਾਇਤ। ਕਿਵੇਂ ਜੀ? ਠੀਕ ਹੈ ਜੀ। ਤੇ ਸੰਗਤ ਕਰ ਰਹੀ ਹੈ ਸੇਵਾ, ਗਾਜਰਾਂ ਦਾ ਅਚਾਰ ਬਣਨਾ ਤੇ ਨਾਲ ਸਬਜ਼ੀ ਦੇ ਬਰਤਨ ਨੂੰ। ਮੱਖਣ ਕਿਵੇਂ ਲੁਕਾਇਆ ਬੈਠਾ, ਕਿਥਾਂ ਨਹੀਂ ਮਿਲਿਆ?
ਅੱਜ ਆਪਾਂ ਹੋਰ ਕੁਝ ਨਹੀਂ ਕਰ ਸਕਦੇ, ਇੱਕ ਇਕੱਲਾ ਆਪਣੇ ਕੋਲੇ ਧੰਨਵਾਦ ਹੈ।
ਠੀਕ ਹੈ।
ਜੇ ਇੱਕ ਦਿਲੋਂ ਆਪਾਂ ਧੰਨਵਾਦ ਕਰ ਦਈਏ ਸਾਹਿਬਜ਼ਾਦਿਆਂ ਦਾ, ਤਾਂ ਸਤਿਗੁਰੂ ਜੀ ਕਹਿਣ ਲੱਗੇ ਸ਼ਹੀਦਾਂ ਦਾ ਕੀਤਾ ਹੋਇਆ ਧੰਨਵਾਦ ਤੁਹਾਡੀ ਜ਼ਿੰਦਗੀ ਦੇ ਵਿੱਚ ਸਫਲਤਾ ਹੈ।
ਤੇ ਤੁਹਾਨੂੰ ਦਿਨ ਭਰ ਦਾ ਬਲੌਗ ਦਿਖਾਉਂਦੇ ਰਹਾਂਗੇ, ਤੇ ਬਣੇ ਰਹੋ ਬਲੌਗ ਨਾਲ। ਇੱਧਰ ਜੈਪੁਰੀ ਕਰ ਰਹੇ ਨੇ ਤਿਆਰੀ, ਤੇ ਉਧਰ ਚਾਹ ਦਾ ਲੰਗਰ ਚੱਲ ਰਿਹਾ, ਰਾਹਗੀਰਾਂ ਨੂੰ ਚਾਹ ਪਿਆਈ ਜਾ ਰਹੀ ਹੈ।
ਇਸੇ ਤਰ੍ਹਾਂ
ਤੇ ਇੱਥੇ ਆਪਣਾ ਬਰਤਨ ਮਾਂਜਣ ਦਾ, ਭਾਂਡੇ ਸਾਫ਼ ਕਰਨ ਦਾ, ਤੇ ਇੱਥੇ ਚੱਲ ਰਹੀ ਹੈ ਸੇਵਾ ਭਾਂਡਿਆਂ ਦੀ।
ਤੇ ਇੱਕੋ ਇੱਕ ਮਨਾਂ ਦੇ ਅੰਦਰ ਯਾਦ ਹੈ ਕਿ ਆਪਾਂ ਸ਼ਹੀਦੀ ਦਿਹਾੜੇ ਦੇ ਅੰਦਰ ਰਹਿੰਦਿਆਂ ਹੋਇਆਂ ਤਨ ਕਰਕੇ, ਮਨ ਕਰਕੇ, ਧਨ ਕਰਕੇ ਔਰ ਸਾਰੀਆਂ
ਸਾਰਿਆਂ ਨੂੰ ਮਿਲਾਉਣਾ ਤੁਹਾਨੂੰ ਬਾਈ। ਤੇ ਇਹ ਬਾਈ ਬਹੁਤ ਸਖਤ ਡਿਊਟੀ ਕਰਦੇ ਨੇ ਸਾਰੇ ਬਰਤਨਾਂ ਦੀ, ਬਹੁਤ ਹਰ ਸਾਲ ਜਿੰਨੇ ਕਹਿ ਰਹੇ ਉਨੀ ਸੇਵਾ ਥੋੜੀ ਹੁੰਦੀ ਆ। ਪੁਰਾਣੇ ਬਲੌਗਾਂ 'ਚ ਵੀ ਕੱਢ ਕੇ ਦੇਖ ਲਿਓ, ਇਹ ਪੱਕੀ ਡਿਊਟੀ ਇੱਥੇ ਨਿਭਾਉਂਦੇ ਨੇ ਸਾਰੇ ਜਾਣੇ। ਬਹੁਤ ਵੱਡੀ ਸੇਵਾ ਜੀ, ਠੰਡ 'ਚ ਬਰਤਨਾਂ ਦੀ ਸੇਵਾ ਬਹੁਤ ਵੱਡੀ ਮੰਨੀ ਗਈ ਹੈ।
ਆਪਣੇ ਡਿਊਟੀਆਂ ਤੋਂ ਵੱਖਰੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਆਈ ਤਕਰੀਬਨ ਦਸ ਪੰਦਰਾਂ ਮਿੰਟ ਦੀ ਜੋੜ ਦੇ ਵਿੱਚ
ਤੇ ਚਾਹ ਦਾ ਲੰਗਰ ਚੱਲ ਰਿਹਾ, ਰਾਹਗੀਰਾਂ ਨੂੰ ਚਾਹ ਪਿਆਈ ਜਾ ਰਹੀ ਹੈ। ਸੜਕ ਤੇ ਵੀ ਦੇਖ ਕੇ ਲੰਘਣਾ ਪੈਂਦਾ ਤੇ ਕਈ ਵਾਰ ਟ੍ਰੈਫਿਕ ਵਾਧਾ ਹੁੰਦਾ, ਪੁਲਿਸ ਵਾਲੇ ਨਾਕੇ ਲੱਗੇ ਹੋਏ ਨੇ ਤੇ ਸੰਗਤ ਛਕ ਰਹੀ ਹੈ ਚਾਹ। ਗਗਨ ਕਿਵੇਂ ਬਾਈ? ਹਾਂ ਠੀਕ। ਤੇ ਨਾਲ ਹੁੰਦੇ ਧੂਈ ਲੱਗੀ ਹੋਈ ਹੈ, ਕਈ ਵਾਰ ਕੋਈ ਠੰਡ ਚੜੀ ਚ ਆਉਂਦਾ ਹਨਾ, ਵੀ ਠੰਡ ਹੁੰਦੀ ਹੈਗੀ, ਆਪਣਾ ਸੇਕਣਾ ਮੋਟਰਸਾਈਕਲ ਵਾਲਾ ਵੀ ਬਾਈ ਸੇਕ ਵੀ ਲਵੇ ਨਾਲ।
ਕੀ ਹਾਲ ਆ ਬਾਈ?
ਠੀਕ ਹੈ ਠੀਕ ਹੈ, ਕਿਵੇਂ ਬਾਈ? ਠੀਕ ਹੈ, ਵਧੀਆ ਵਧੀਆ। ਤੇ ਬਹੁਤ ਕਿਰਪਾ ਮਹਾਰਾਜ ਦੀ ਨਾ, ਮਾਣ ਸਤਿਕਾਰ ਭੈਣ ਭਾਈਆਂ ਦਾ ਬਹੁਤ ਮਿਲਦਾ। ਇੱਧਰ ਮੇਰਾ ਦੋਸਤ ਜੈਬ ਸਿੰਘ, ਕਿਵੇਂ ਜੈਬ? ਠੀਕ ਹੈ। ਤੇ ਹੋਰ ਠੀਕ ਹੈ? ਮੈਂ ਉਹ ਆਂਦੀ ਉੱਥੇ ਤੂੰ ਇੱਧਰ ਆ ਗਿਆ। ਕਿਵੇਂ ਜੀ ਬਾਈ? ਬਾਈ ਠੀਕ ਹੈ ਰਾਣੀ? ਕਿਵੇਂ ਜੀ, ਠੀਕ ਹੋ? ਹੋਰ ਬਾਬਾ ਜੀ?
ਠੀਕ ਆ ਜੀ, ਬਹੁਤ ਵਧੀਆ। ਆ ਰੋਡਵੇਜ਼ ਦੀ ਬੱਸ ਵੀ ਆਊਗਾ ਨਾ ਹੁਣ? ਰੋਡਵੇਜ਼ ਆਉਣ ਵਾਲੀ ਹੈ ਜੀ। ਆਉਣ ਵਾਲੀ, ਹਾਂ, ਆਉਣ ਵਾਲੀ ਹੁਣੀ ਆਉਣ ਵਾਲੀ, ਪੰਜ ਚਾਰ ਮਿੰਟ ਹੀ ਰਹਿ ਗਏ।
ਹੋਰ?
ਹੋਰ ਠੀਕ ਠਾਕ।
ਵਸਾਇਆ ਗਏ। ਸੰਤ ਸੁਣੋ ਵਡ ਭਾਗੀ ਹੋ ਸਗਲ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ। ਦੁਖ ਰੋਗ ਸੰਤਾਪ ਉਤਰੇ ਸੋਹਣੀ। ਸੰਤ ਸਾਜਨ ਭਏ ਸਰਸੇ ਪੂਰੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ। ਸੁਣਤੇ ਪੁਨੀਤ ਕਹਤੇ ਪਵਿੱਤ
ਸਤਿਗੁਰ ਰਹਿਆ ਭਰਪੂਰੇ, ਅਨੇਕ ਗੁਰ ਚਰਨ ਲਾਗੇ, ਏ ਅਨਹਦ ਤੂਰੇ।
ਸਤਿਗੁਰ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮ ਠਾਕੁਰ ਤੁਮ ਪੈ ਅਰਦਾਸ ਜੀਉ ਪਿੰਡ ਸਭ। ਤੂੰ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਕੋਈ ਨ ਜਾਣੈ ਤੁਮਰਾ ਅੰਤ ਉੱਚੇ। ਸਗਲ ਸਮਗਰੀ ਤੁਮਰੈ ਸੂਤਰ ਤਾਰੀ।
ਬਿਨ ਪੂਰੇ ਗੁਰਦੇਵ ਫਿਰੈ ਸੈਤਾਨਿਆ। ਸ਼ਲੋਕ। ਰਾਜ ਕਪਟੰ ਜਿਉ ਰੰਗ ਮਜੀਠਾ, ਜੀਉ ਪ੍ਰਾਨ ਤਨ ਮਨ ਪ੍ਰਭੂ ਬਿਨਸੇ ਸਭ ਝੂਠਾ। ਸ਼ਲੋਕ। ਤਿਆਗਤ ਜਲੰ ਨਹਿ ਜੀਵ ਮੀਨੰ ਨਹਿ ਤਿਆਗ ਚਾਤ੍ਰਿਕ ਮੇਘ ਮੰਡਲੈ। ਬਾਨ ਵਿਦੰਚ ਕੁਰੰਕ ਨ ਤੁਮਲ ਬੰਧਨ ਕੁਸਮ ਬਸਨੈ। ਚਰਨ ਕਮਲ ਰਚੰਤ ਸੰਤੈ ਨਾਨਕ ਆਨਾ ਰੁਚਤੇ। ਮੁਖ ਟਿਕਾਉ ਪਲਕ ਛੱਡ ਆਨ ਡੇਉ ਚਿਤ। ਜੀਵਨ ਸੰਗਮ ਤਿਸ ਤਣੀ ਹਰ ਨਾਨਕ ਸੰਤਾ ਮਿਤ। ਪੌੜੀ। ਕਿਉ ਜੀਵਨ ਪਾਵੈ ਬੂੰਦ ਬਿਹੋਣ ਚਾਤਰ ਕੋ ਕਿਉ ਕਰ ਤ੍ਰਿਪਤਾਵੈ। ਨਾਦ ਤਰੰਗ ਕੇ ਬੇਦਿਆ ਸਨਮੁਖ ਉਠਤਾਵੈ। ਭਵਰ ਲੋਭੀ ਕੁਸੁਮ ਬਾਸ ਕਾ ਮਿਲ ਆਪ ਮੰਦਾਵੇ। ਤਿਉ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ ਅਗਾਵੇ। ਸ਼ਲੋਕ। ਚਿਤਵੰਤ ਚਰਨ ਕਮਲੰ ਸਾਸ ਸਾਸ ਆਰਾਧਨੈ। ਨਹਿ ਬਿਸਰੰਤ ਨਾਮ ਚੁਤ ਨਾਨਕ ਆਸ ਪੂਰ ਪਰਮੇਸ਼ਰੈ। ਸੀਤਲਾ ਮਨ ਮਜਾਏ ਪਲਕ ਨ ਥੀਵੈ ਬਾਹਣਾ। ਨਾਨਕ ਆਸਣੀ ਨਵਾਏ ਸਦਾ ਫਿਕਿੰਦੋ ਸਚੈ ਤਣੀ। ਪੌੜੀ। ਆਸਾਵੰਤੀ ਆਸ ਗੁਸਾਈ ਪੂਰੀਐ। ਮਿਲ ਗੋਪਾਲ ਗੋਬਿੰਦ ਨ ਕਮੋ ਝੂਰੀਐ। ਦੇਹੋ ਦਰਸ ਮਨ ਚਾਉ ਲੈ ਜਾਏ ਵਿਸੂਰੀਐ। ਹੋਏ ਪਵਿੱਤਰ ਸਰੀਰ ਚਰਨਾ ਧੂਰੀਐ। ਪਾਰ ਬ੍ਰਹਮ ਗੁਰਦੇਵ ਸਦਾ ਜੂਰੀਐ। ਸ਼ਲੋਕ। ਰਸਨਾ ਉਚਰੰਤ ਨਾਮ ਸਰਵਣ ਸੁਨੰਤ ਸ਼ਬਦ ਅੰਮ੍ਰਿਤੈ। ਨਾਨਕ ਤਿਨ ਸਦ ਬਲਿਆਰੰ ਜਿਨਾ ਧਿਆਨ ਪਾਰ ਬ੍ਰਹਮ ਨੈ। ਅਬ ਕੁੜਾਵੇ ਕੰਮ
ਇਕੱਠ ਜਿਉਂ ਜਿਉਂ ਦਿਨ ਖੁੱਲ ਰਿਹਾ ਹੈ, ਇਕੱਠ ਵਧ ਰਿਹਾ। ਹੋਰ ਬਾਈ ਜੀ, ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ? ਤੇ ਇਹ ਬਾਈ ਦੇ ਘਰੇ ਜਿਹੜਾ ਘਰ ਆ, ਉਹ ਬਾਈ ਦਾ ਸ- ਅਖੰਡ ਪਾਠ ਸਾਹਿਬ ਉਹਦੇ ਘਰੇ ਪ੍ਰਕਾਸ਼ ਨੇ। ਇਸ ਵਾਰ ਬਾਈ ਨੇ ਸੱਤ ਬਦਲ ਕੇ ਪੂਰਾ ਵਧੀਆ ਪ੍ਰਬੰਧ ਕਰੇ ਨੇ। ਪਿਛਲੀ ਵਾਰ ਸੱਤ ਥੋੜੀ ਚੌਂਦੀ ਸੀ। ਤੇ ਮੇਨ ਸਾਡੇ ਮੂਹਰੇ ਹੈਗੇ ਨੇ ਲੱਖੇ ਉਰੀ, ਬਾਈ ਉਰੀ ਪ੍ਰਬੰਧ ਕਰਨ ਵਾਲੇ। ਲੱਖਿਆ ਕਿਵੇਂ, ਠੀਕ ਹੈ? ਤੇ ਜੈ ਚਾਚਾ ਆਪਣਾ ਆ ਗਿਆ, ਲੰਗਰ ਦੀ ਸੇਵਾ ਕਰ ਰਹੀ ਹੈ ਸਮੂਹ ਸੰਗਤ।
ਠੀਕ ਹੋ ਬਾਈ?
ਹਰ ਕਥਾ ਜਸ ਸਾਧ ਸੰਗਤ ਸੋ ਇਕ ਮੂਰਤ ਨਾਇ ਮਨ ਲਾਇਓ। ਵਿਸੋ ਪੇਖ ਰੰਗ ਕੁਸੰਭ ਕੋ ਪਰ ਗ੍ਰਹਿ ਜੋ ਨ ਜਾਇਓ। ਚਰਨ ਕਮਲ ਸਿਉ ਭਉ ਨ ਕੀਨੋ ਨ ਸਤਿਗੁਰ ਮਨਾਇਓ। ਧਾਵਤ ਕੋ ਧਾਵੈ ਕੋ ਭਾਤੀ ਜੋ ਪੇਟੀ ਬਲਤ ਫਰਮਾਇਓ।
ਹਾਲੀ ਠੀਕ ਆ ਬਾਈ?
ਨਾਮ ਦਾਨ ਇਸ਼ਨਾਨ ਕੀਓ, ਇਕ ਨਿਮਖ ਨ ਕੀਰਤਨ ਗਾਇਓ।
ਆ ਰਹੀਆਂ ਨੇ ਗੱਡੀਆਂ, ਪੀ ਰਹੇ ਨੇ ਚਾਹ, ਤੇ ਚਾਹ ਵਰਤਾਉਣ ਵਾਲੇ ਚਾਹ ਵਰਤਾਈ ਜਾਂਦੇ ਨੇ, ਬਾਲਣ ਲਾਉਣ ਵਾਲੇ ਬਾਲਣ ਲਾਈ ਜਾਂਦੇ ਨੇ, ਤੇ ਨਾਲ ਹੁੰਦੇ ਤੱਤੇ ਪਾਣੀ ਦੀ ਬਹੁਤ ਖਿੱਚ ਹੈ ਜੀ। ਤੇ ਦੇਖੋ ਜਿਹੜੇ ਮੋਟੇ ਪੋਰੇ ਚੱਲਦੇ ਨੇ ਚੋਰਾਂ 'ਚ, ਲੰਗਰਾਂ ਸਭ ਮੱਚ ਜਾਂਦਾ ਨਾ ਚੋਰਾਂ ਦੇ ਵਿੱਚ। ਦੇਖੋ ਜਿਹੜੇ ਮੋਟੇ ਪੋਰੇ ਮੱਚ ਰਹੇ ਨੇ, ਤੇ ਬਰਤਨਾਂ ਦੀ ਸੇਵਾ ਕਰ ਰਹੀ ਹੈ ਸੰਗਤ ਇਧਰ। ਪੀ ਰਹੀ ਹੈ ਸੰਗਤ ਚਾਹ, ਟਰੱਕ ਵਾਲੇ ਵੀਰਾਂ ਨੂੰ, ਹੋਰ ਜਿੰਨੇ ਵੀ ਆਉਂਦੇ ਨੇ ਸੰਗਤ ਸਭ ਨੂੰ ਚਾਹ ਮਿਲ ਰਹੀ ਹੈ, ਚਾਹ ਪਿਆ ਰਹੇ ਨੇ, ਤੇ ਸਾਰੀ ਸੇਵਾ ਚੱਲ ਰਹੀ ਹੈ। ਪਹਿਲਾਂ ਆਹ ਖੜਾ ਕਰ ਲੈਂਦੇ ਆ ਥਾਮਲਾ ਨਮੇਰਾ, ਇਹ ਜ਼ਰੂਰੀ ਹੁੰਦਾ ਲਾਉਣਾ, ਉਹਦਾ ਫੇਰ ਹੁੰਦਾ, ਅੱਜ ਹੀ ਤਾਂ ਨਹੀਂ ਹੈ। ਮਨੇਰਾ ਤਾਂ ਲਾਵਾਂਗੇ ਯਾਰ, ਮੈਂ ਵੀ ਅੱਜ ਹੀ ਜ਼ਰੂਰੀ ਆ ਉਹ ਆਏ ਕਹਿਣਾ ਜੀ। ਤੇ ਟਾਈਮ ਹੋ ਚੁੱਕਿਆ ਸ਼ਾਮ ਦਾ, ਚਾਰ ਵੱਜਣ ਵਾਲੇ ਨੇ। ਤੇ ਭੋਗ ਤੇ ਗਏ ਸੀ, ਭੋਗ ਤੋਂ ਬਾਅਦ ਗਾਹਾਂ ਭੈਣ ਕੋਲੇ ਥੋੜ੍ਹਾ ਜਿਹਾ ਹਿਸਾਬ ਕਿਤਾਬ ਸੀ ਉਹਦਾ ਦੇਣ ਵਾਲਾ, ਤੇ ਜ਼ਮੀਨ ਦਾ ਠੇਕਾ ਹੁਣ ਦੇ ਕੇ ਆਇਆ, ਜਿਉਂਦੀਆਂ ਰਹਿਣੀਆਂ ਭੈਣਾਂ ਵਿਚਾਰੀਆਂ ਜਿਹੜਾ ਨਜ਼ਰ ਕੱਢ ਜਾਂਦੇ ਨੇ ਨਾ। ਤੇ ਉੱਥੋਂ ਆ ਕੇ ਹੁਣ ਤੋਂ ਆਹ ਲੱਗੀ ਖੇਡਣ ਨੀਨੇ ਮੀਨੇ ਨੂੰ, ਐ ਹੱਸੀ ਜਾਂਦਾ ਮੈਂ, ਹੁਣ ਤੂੰ ਪੰਜ ਸਾਲ ਦੀ ਹੋ ਗਈ, ਹੁਣ ਚੁੰਗਣੀ ਦਾ ਖਹਿੜਾ ਛੱਡ ਦੇ, ਛੱਡਦੀ ਨੀ ਚੁੰਗਣੀ ਦਾ ਖਹਿੜਾ, ਵੱਡਾ ਹੋ ਗਿਆ ਹੁਣ ਤੂੰ, ਹੈ ਪੁੱਤ। ਹੂੰ। ਇਹ ਕਹਿੰਦੀ ਬਾਈ ਹੁਣ ਮੈਂ ਜਾਂਦੀ ਨਹੀਂ ਪਿੰਡ, ਇੱਥੇ ਹੀ ਰਹੂੰ। ਨੰਗੇ ਪੈਰਾਂ 'ਚ ਚੱਪਲਾਂ ਨਹੀਂ ਪਾਉਂਦੀ, ਜੇ ਬਿਮਾਰ ਹੋ ਗਈ ਫਿਰ ਮਗਰੋਂ ਔਖਾ ਹੋ ਜੂ। ਬਰਫ਼ ਵਰਗੇ ਪੈਰ ਕਰੀ ਬੈਠੀ ਹੈਗੀ, ਤੈਨੂੰ ਡਰ ਨਹੀਂ ਲੱਗਦਾ? ਤੇ ਆਪਣੇ ਥਾਮਲੇ ਥੂਮਲੇ ਸਾਰੇ ਨਿਕਲ ਗਏ ਨੇ, ਤੇ ਕਮਰ ਜਿਹੜਾ ਕਮਰਾ ਪਾਉਣਾ ਉਹ ਕੰਧ ਕੱਢਣ ਲੱਗ ਗਏ।
ਚੱਪਲਾਂ ਪਾਵਾਂ ਨੂੰ।
ਜਦੋਂ ਇਹ ਕੰਧ ਨਿਕਲ ਗਈ ਫਿਰ ਕੱਲ੍ਹ ਨੂੰ ਬੀਮ ਲੱਗਣ ਲੱਗ ਜੂ, ਫਿਰ ਆਪਾਂ ਬੀਮ ਲਾ ਕੇ ਗਾਡਰੀਆਂ ਧਰ ਕੇ ਸੱਤ ਪਾਵਾਂਗੇ। ਤਾਂ ਤਾਂ ਬੀਮ ਦਾ ਸੁੱਕਣਾ ਦਾ ਕੋਈ ਚੱਕਰ ਨਹੀਂ ਹੈ।
ਤੇ ਆਹ ਦੇਖ ਲਓ ਜੀ ਕੰਧ ਇੱਧਰ ਆਪਣਾ ਕਮਰੇ ਵਾਲੀ ਕੰਧ, ਇੱਧਰਲੇ ਪਾਸੇ ਕਮਰਾ ਬਣਨਾ। ਬਾਥਰੂਮ ਵਾਲੀ ਕੰਧ ਦਿਖਾਈ ਨਹੀਂ ਤੂੰ, ਤੇ ਜਿਹੜੀ ਆ ਕਮਰੇ ਵਾਲੀ ਕੰਧ ਹੈ ਇਹ ਇਸ ਤਰ੍ਹਾਂ ਬਣ ਰਹੀ ਹੈ ਜੀ। ਆਹ ਸੀ ਬੱਤਖ,
ਆਹ ਵਾਲੀ।
ਹਾਂ, ਇਸ ਤਰ੍ਹਾਂ ਆਪਣੇ ਕੰਮ ਚੱਲੀ ਜਾਂਦੇ ਨੇ। ਤੇ ਮਿਲਦੇ ਅੱਗੇ ਤੁਹਾਨੂੰ, ਬਣੇ ਰਹੋ ਬਲੌਗ ਨਾਲ। ਤੇ ਅੱਜ ਪਹਿਲੇ ਦਿਨ ਟੋਕਾ ਕਰਿਆ ਹਰੇ ਦਾ, ਤੇ ਚਾਰ ਘੱਟ ਲੱਗਿਆ ਕਰੂ ਨਾ, ਵਿੱਘਾ ਵਾਂਗੂ ਹਰੇ ਦਾ, ਆਪਣੇ ਇੱਕ ਵਿੱਘਾ ਹੈਗਾ ਹਰੇ ਦਾ। ਤੇ ਮੈਸਾਂ ਨੂੰ ਰੱਸੇ ਮਿਸੇ ਕੱਸ ਕੱਖ ਪੈ ਜਾ ਕਰਨਗੇ। ਇਹ ਰਲਾਤਾ, ਵਧੀਆ ਖਾਣ ਲੱਗ ਗਏ ਇਹਨਾਂ ਨੂੰ। ਹਰਾ ਇਹਨਾਂ ਨੂੰ ਮਿਲਿਆ ਅੱਠ ਸੱਤ ਮਹੀਨਿਆਂ ਬਾਅਦ ਸੀ ਵਾਰ। ਸਾਉਣ ਦੀ ਮੱਕੀ ਮੁੱਕੀ ਹੋਈ ਤੀ, ਉਦੋਂ ਬਾਅਦ ਚਾਰ ਹੀ ਚੱਲਦਾ ਸਾਉਣ ਦਾ। ਤੇ ਹੁਣ ਹਰਾ ਪਾਇਆ ਅੱਜ ਪਹਿਲੇ ਦਿਨ, ਤੇ ਬਾਦਲ ਮੈਂ ਕੱਖ ਵਧੀਆ ਖਾਣਗੀਆਂ ਮੈਸਾਂ। ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਸਾਰੀਆਂ ਦੁੱਧ ਰਲ ਗਈਆਂ ਨੇ। ਤੇ ਮੱਝਾਂ ਝੋਟੀਆਂ ਗੱਭਣਾਂ ਹੋ ਗਈਆਂ ਨੇ ਆਪਣੀਆਂ ਦੋਨੇ ਝੋਟੀਆਂ। ਆਹ ਪੂਰੀ ਝੋਟੀ ਮੱਝ, ਪੰਜ ਪਸ਼ੂ ਗੱਭਣ ਨੇ ਹੁਣ ਆਪਣੇ ਗਾਈ ਸੁਦੇ। ਤੇ ਦੂਜੇ ਕੱਟਰੂ ਛੋਟੇ ਨੇ, ਛੇ ਮਹੀਨਿਆਂ ਨੂੰ ਉਹ ਵੀ ਦੁੱਧ ਰਲ ਜਾਣਗੇ। ਪਾਊਡਰ ਪਾਡਰ ਬਾਹਲਾ ਪਾਉਣਾ ਪੈਂਦਾ ਬਈ, ਪਾਊਡਰ ਨਾਲ ਹੀ ਸਾਰਾ ਮਤਲਬ ਹੈ। ਅੱਜ ਕੱਲ੍ਹ ਦੇ ਪਸ਼ੂਆਂ ਨੂੰ ਪਹਿਲਾਂ ਦਾ ਕੰਮ ਹੋ ਗਿਆ, ਜਿਵੇਂ ਲੇਡੀਜ਼ ਨੂੰ ਦਵਾਈ ਦਵਾਉਣੀ ਪੈਂਦੀ ਹੈ ਜਾਪੇ ਤੋਂ ਹੀ, ਉਸੇ ਤਰ੍ਹਾਂ ਹੀ ਪਸ਼ੂਆਂ ਦਾ ਕੰਮ ਹੋ ਗਿਆ। ਇਹਨਾਂ ਨੂੰ ਪਾਊਡਰ ਵਗੈਰਾ ਸਾਰਾ ਹੁਣ ਛੋਟੇ ਹੁੰਦਿਆਂ ਤੋਂ ਹੀ ਪਾਉਂਦੇ ਇਹਨਾਂ ਨੂੰ। ਅਤੇ ਆਹ ਕੱਟਾ ਆਪਾਂ ਰੱਖਣਾ ਹੈਗਾ, ਅਤੇ ਬੱਤਖ ਦੀ ਸੇਵਾ ਹੀ ਹੈ। ਕੱਟੇ ਨੂੰ ਕੋਈ ਖਾਸ ਦਾਣਾ ਨਹੀਂ ਪਾਉਂਦੇ, ਜਿਵੇਂ ਨੋਰਮਲ ਆਮ ਪਸ਼ੂਆਂ ਨੂੰ ਕੱਖ ਪਾਉਂਦੇ ਉਵੇਂ ਨਹੀਂ ਪਾਉਂਦੇ, ਵੀ ਆਪੇ ਪਲ ਜੂਗਾ ਛੇ ਸਾਲ ਡੇਢ ਸਾਲ 'ਚ। ਇਹ ਹੋ ਗਿਆ ਦਸ ਮਹੀਨਿਆਂ ਦਾ, ਅਤੇ ਜਦੋਂ ਡੇਢ ਸਾਲ ਦਾ ਹੋ ਗਿਆ ਪੂਰਾ ਚੋਬਰ ਹੋ ਜੂਗਾ ਇਹ। ਕਿਉਂ ਇਹਦੇ ਮਾਂ ਦੇ ਵੀ ਹੱਡ ਖੁੱਲ੍ਹੇ ਨੇ, ਇਹਦਾ ਪਿਓ ਵੀ ਖੁੱਲ੍ਹਾ ਸੀ ਹੱਡ ਦਾ, ਇਹਨੇ ਵੀ ਵਧੀਆ ਬਣ ਜਾਣਾ ਗਾ।